ਮਿੰਟੂ ਜੀ, ਪਹਿਲਾਂ ਆਪਾਂ ਇਸੇ ਗੱਲ ਤੋਂ ਹੀ ਸ਼ੁਰੂ ਕਰ ਲਈਏ। ਕੱਲ੍ਹ ਤੱਕ ਜੋ ਵਾਪਰਿਆ ਸੀ ਉਹਦੇ ਤੇ ਆਪਾਂ ਬਾਤ ਤਫਸੀਲ ਇੱਥੇ ਗੱਲ ਕੀਤੀ ਸੀ ਸਾਰੀ। ਉਸ ਤੋਂ ਬਾਅਦ ਇੱਕ ਚੀਜ਼ ਤੁਸੀਂ ਵੀ ਕੱਲ੍ਹ ਕਹੀ ਸੀ ਕਿ ਯਾਰ ਅੱਜ ਰਾਤ ਨੂੰ ਕੀ ਹੁੰਦਾ ਉਹਦੇ ਤੇ ਦੇਖਿਆ ਜਾਏਗਾ, ਸੋਚਿਆ ਜਾਏਗਾ, ਜਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਏਗਾ, ਅੱਜ ਵਾਲੀ ਰਾਤ ਬਹੁਤ ਕੁਝ ਤੈਅ ਕਰੇਗੀ। ਉਹਦੇ ਵਿੱਚੋਂ ਇੱਕ ਜਿਹੜੀ ਖਬਰ ਆ ਰਹੀ ਹੈ ਉਹ ਅੰਮ੍ਰਿਤਸਰ ਦੇ ਲਾਗੇ ਵਾਲੀ, ਉੱਥੇ ਕਹਿੰਦੇ ਕਿ ਪਾਕਿਸਤਾਨ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ, ਇੱਕ ਮਿਜ਼ਾਈਲ ਇੱਧਰ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਜਿਹਨੂੰ ਕਿ ਚਲੋ ਆਪਣੀ ਫੌਜ ਨੇ ਕਹਿ ਲਓ ਕਿ ਰੋਕ ਲਿਆ, ਨੁਕਸਾਨ ਬਹੁਤਾ ਨਹੀਂ ਹੋਇਆ। ਇਹ ਸਾਰੇ ਸੰਦਰਭ ਨੂੰ ਕਿਵੇਂ ਦੇਖ ਰਹੇ ਹੋ ਜੀ? ਇਹਦੇ 'ਚ ਦੋ ਤਿੰਨ ਚੀਜ਼ਾਂ ਨੇ, ਆਪਾਂ ਪਾਰਟ ਬਾਈ ਪਾਰਟ ਉਹਨਾਂ ਤੇ ਗੱਲ ਕਰ ਲਾਂਗੇ। ਪਹਿਲਾਂ ਇਹ ਮਿਜ਼ਾਈਲ ਵਾਲਾ ਜਿਹੜਾ ਸੰਦਰਭ ਹੈ ਇਸ ਨੂੰ ਕਿਵੇਂ ਦੇਖ ਰਹੇ ਹੋ ਤੇ ਇਹ ਇਹਦੇ 'ਚ ਕੀ ਕਿੰਨਾ ਕੁ ਸੱਚ ਹੈ, ਕਿਹੜੀ ਚੀਜ਼ ਇਹਦੇ ਵਿੱਚ ਪੁਖਤਾ ਹੈ?
ਦੇਖੋ, ਗੱਲ ਇਹ ਆ ਕਿ ਪਹਿਲੀ ਗੱਲ ਤੇ ਇੱਕ ਸਾਫ਼ ਕਰ ਦਈਏ, ਕਿਉਂਕਿ ਹੁਣ ਇਹ ਅਧਿਕਾਰਤ ਤੌਰ ਤੇ ਜੇ ਆਪਾਂ ਦੇਖੀਏ ਤੇ ਦੋ ਵੱਜ ਕੇ ਚੌਂਤੀ ਮਿੰਟ ਤੇ ਮਿਨਿਸਟਰੀ ਦਾ ਇੱਕ ਕਹਿ ਲਓ ਕਿ ਅਧਿਕਾਰਤ ਬਿਆਨ ਆਇਆ।
ਜੀ।
ਠੀਕ ਹੈ ਜੀ, ਮਿਨਿਸਟਰੀ ਆਫ ਡਿਫੈਂਸ ਜਿਹਨੂੰ ਕਹਿੰਦੇ ਆਪਾਂ, ਰੱਖਿਆ ਮੰਤਰਾਲਾ।
ਹੂੰ ਜੀ।
ਹੁਣ ਉਹਨਾਂ ਨੇ ਜਿਹੜੀਆਂ ਜਗ੍ਹਾ ਦੀ ਪੁਸ਼ਟੀ ਕੀਤੀ ਆ ਉਹ ਧਿਆਨ ਨਾਲ ਸੁਣਿਓ। ਨਾਰਦਰਨ ਤੇ ਵੈਸਟਰਨ ਇੰਡੀਅਨ ਜਿਹੜੀਆਂ ਮਤਲਬ ਕਿ ਜਗ੍ਹਾ ਨੇ, ਅਵੰਤੀਪੁਰਾ, ਸ੍ਰੀਨਗਰ, ਜੰਮੂ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਦਮਪੁਰ, ਬਠਿੰਡਾ, ਚੰਡੀਗੜ੍ਹ।
ਹੂੰ ਹੂੰ
ਇਸ ਤੋਂ ਇਲਾਵਾ ਫਲੌਦੀ, ਇੱਕ ਕੋਈ ਭੁੱਜ, ਇੱਕ ਕੋਈ ਉੱਤਰਲਾਈ, ਕੁਛ ਇਸ ਤਰ੍ਹਾਂ ਦੀ ਜਗ੍ਹਾ ਹੈ।
ਜੀ। ਹੂੰ
ਮਤਲਬ ਸਾਫ਼ ਹੈ ਸਰ ਕਿ ਜਿਸ ਤਰ੍ਹਾਂ ਕੱਲ੍ਹ ਵੀ ਇੱਕ ਅੰਦੇਸ਼ਾ ਸੀ, ਇਮਕਾਨ ਸੀ, ਕਹਾਣੀ ਲਗਭਗ ਸੇਮ ਹੀ ਆ ਕਿ ਅਨੰਤੀਪੁਰਾ ਤੋਂ ਲੈ ਕੇ ਭੁੱਜ ਤੱਕ ਉਹਨਾਂ ਨੇ ਟਾਰਗੇਟ ਫੁੰਡਣ ਦਾ ਯਤਨ ਕੀਤਾ ਹੈ।
ਹੂੰ ਜੀ।
ਤੇ ਇੱਥੋਂ ਇਹ ਗੱਲ ਤੇ ਸਿੱਧ ਹੋ ਜਾਂਦੀ ਹੈ, ਸਾਫ਼ ਹੋ ਜਾਂਦੀ ਹੈ ਕਿ ਭਾਈ ਜਿੰਨੇ ਸ਼ਹਿਰ ਸੀ ਨਿਸ਼ਾਨੇ ਤੇ, ਮੇਰੇ ਖਿਆਲ ਦੇ ਨਾਲ ਅੱਧ ਪਚੱਧ ਤੇ ਇਕੱਲਾ ਪੰਜਾਬ ਸੀ।
ਹੂੰ ਬਿਲਕੁਲ, ਜ਼ਿਆਦਾਤਰ ਪੰਜਾਬ ਦੇ ਸੀ।
ਠੀਕ ਹੈ ਨਾ, ਜਿੰਨੇ ਆਪਾਂ ਗਿਣੇ ਆ ਇੱਥੇ ਲਾ ਲਓ ਚੌਦਾਂ ਪੰਦਰਾਂ ਅਪਰੋਕਸੀਮੇਟਲੀ, ਤਾਂ ਉਹਦੇ ਵਿੱਚੋਂ ਅੱਧੇ ਪਚੱਧੇ ਜਿਹੜੇ ਆ ਉਹ ਸਾਡੇ ਪੰਜਾਬ ਦੇ ਆ।
ਹੂੰ ਹੂੰ ਪੰਜਾਬ ਜੀ।
ਉਹਦੇ ਵਿੱਚੋਂ ਵੀ ਜੇ ਆਪਾਂ ਅੰਮ੍ਰਿਤਸਰ ਦੀ ਗੱਲ ਕਰਦੇ ਆ ਤਾਂ ਦੇਖੋ ਲਾਹੌਰ ਤੇ ਅੰਮ੍ਰਿਤਸਰ ਦਾ ਕੋਈ ਫਾਸਲਾ ਨਹੀਂ ਹੈ।
ਹੂੰ
ਠੀਕ ਹੈ ਜੀ। ਜਿਹੜਾ ਵੈਸੇ ਤੇ ਤੁਸੀਂ ਪਹਿਲਗਾਮ ਹਮਲੇ ਤੇ ਜਾਓ ਇੱਕ ਵਾਰੀ ਫੇਰ,
ਜੀ,
ਉੱਥੇ ਹੁਣ ਇਸ ਚੀਜ਼ ਨੂੰ ਜਿੱਦਾਂ ਆਪਾਂ ਦੇਖਦੇ ਹਾਂ ਕਿ ਚੁਣ ਕੇ ਮਾਰਿਆ ਗਿਆ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ, ਆ ਕੁਛ ਨੇਪਾਲੀ ਜਾਂ ਕੁਛ ਹੋਰ ਗੈਰ ਹਿੰਦੂ ਵੀ ਹੋ ਸਕਦੇ ਆ, ਪਰ ਜ਼ਿਆਦਾਤਰ ਹਿੰਦੂ ਸੀਗੇ, ਹੈ ਨਾ, ਜਿੰਨੀ ਗਿਣਤੀ ਹੈ।
ਹੂੰ ਜੀ, ਜ਼ਿਆਦਾਤਰ ਹਿੰਦੂ ਸੀ ਜੀ।
ਉਹ ਕਿਉਂ ਹੋਇਆ, ਕਾਹਤੋਂ ਹੋਇਆ, ਉਹਦਾ ਇੱਕ ਵੱਡਾ, ਔਰ ਇੰਡੀਅਨ ਮੀਡੀਆ ਨੇ ਉਸ ਨੈਰੇਟਿਵ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਅੱਗੇ ਲਿਜਾਣ 'ਚ ਕਸਰ ਨਹੀਂ ਛੱਡੀ।
ਹੂੰ ਬਿਲਕੁਲ।
ਉਹਨਾਂ ਦਾ ਯਤਨ ਕੀ ਸੀ? ਯਤਨ ਇਹ ਸੀਗਾ ਕਿ ਜੋ ਕਸ਼ਮੀਰ ਪੀਸ ਵੱਲ ਵੱਧ ਰਿਹਾ ਹੈ, ਉਹਦੀ ਹਾਰਮੋਨੀ ਅੱਛੀ ਹੋ ਰਹੀ ਆ, ਇਹਦੇ ਤੇ ਡੈਂਟ ਪਾਇਆ ਜਾਵੇ ਤੇ ਉਸ ਤੋਂ ਬਾਅਦ ਪੂਰੇ ਕਸ਼ਮੀਰ ਜਾਂ ਭਾਰਤ ਦੇ ਵਿੱਚ ਹਿੰਦੂ ਅਤੇ ਮੁਸਲਿਮ ਲੜਾਈ ਜਿਹੜੀ ਆ ਉਹ ਪੈਦਾ ਕਰ ਦਿੱਤੀ ਜਾਵੇ।
ਹੂੰ ਜੀ। ਹੂੰ ਬਿਲਕੁਲ।
ਤੇ ਇੰਡੀਅਨ ਮੀਡੀਆ ਦਾ ਇੱਕ ਬਹੁਤ ਵੱਡਾ ਹਿੱਸਾ ਉਸ ਨੈਰੇਟਿਵ 'ਚ ਉਲਝ ਗਿਆ।
ਹੂੰ
ਇਹਨਾਂ ਨੇ ਉਸ ਬਿਰਤਾਂਤ ਨੂੰ ਅੱਗੇ ਤੋਰਿਆ,
ਬੇਸ਼ੱਕ ਬੇਸ਼ੱਕ।
ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਤੇ ਲੋਕ ਇੱਥੋਂ ਦੇ ਬੜੇ ਸਿਆਣੇ ਨਿਕਲੇ, ਜਿਨ੍ਹਾਂ ਨੇ ਆਪਸੀ ਨਫ਼ਰਤ ਦੇ ਜਿਹੜੇ ਇਹਨਾਂ ਨੇ ਬੀਜ ਬੀਜੇ ਸੀਗੇ ਨਾ, ਉਹ ਜ਼ਿਆਦਾ ਪੁੰਗਰਨ ਨਹੀਂ ਦਿੱਤੇ।
ਹੂੰ ਜੀ ਜੀ।
ਇਹਨਾਂ ਨੇ ਕੋਈ ਕਸਰ ਨਹੀਂ ਛੱਡੀ,
ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰੀ ਵੀ ਤਾਂ ਲੋਕਾਂ ਨੇ ਵਿਰੋਧ ਕਰਿਆ, ਭਾਵੇਂ ਕਿਸੇ ਵੀ ਧਰਮ ਦੇ ਹੋਏ।
ਵਿਰੋਧ ਕਰਿਆ ਕਿ ਨਹੀਂ, ਹਾਂ ਬਿਲਕੁਲ ਇਹਨਾਂ ਨੇ ਕੁਝ ਕਸ਼ਮੀਰੀ ਕੁੱਟੇ ਨੇ,
ਜੀ। ਹੂੰ
ਚਾਹੇ ਉੱਤਰਾਖੰਡ ਹੋਵੇ ਜਾਂ ਇਧਰ ਅੱਗੇ ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਸ਼ਾਇਦ ਵਾਪਰੀਆਂ ਜਿੱਥੇ ਕਸ਼ਮੀਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉੱਥੇ ਲੋਕਾਂ ਨੇ ਮੁਖਾਲਫਤ ਕੀਤੀ ਇਹੋ ਜਿਹੇ ਐਕਸ਼ਨਸ ਦੀ ਕਿ ਨਹੀਂ, ਜਦੋਂ ਕਸ਼ਮੀਰ ਸਾਡਾ ਤੇ ਕਸ਼ਮੀਰੀ ਫਿਰ ਕਿੱਧਰ ਜਾਣ, ਉਹਨਾਂ ਨੇ ਵੀ ਇੱਥੇ ਨਾਲ ਰਹਿਣਾ।
ਜੀ। ਹੂੰ ਜੀ।
ਲਿਹਾਜ਼ਾ ਜੇ ਆਪਾਂ ਇਸ ਚੀਜ਼ ਨੂੰ ਦੇਖੀਏ ਕਿ ਜੋ ਇਹ ਖੂਨੀ ਖੇਡ ਖੇਡੀ ਗਈ, ਉਹਦੇ ਪਿੱਛੇ ਮਨਸ਼ਾ ਦੋ ਤਰ੍ਹਾਂ ਦੀ ਸੀ।
ਹੂੰ ਜੀ।
ਇੱਕ ਕਿ ਡਿਸਟਰਬੈਂਸ ਪੈਦਾ ਕਰ ਦਿਓ, ਕਸ਼ਮੀਰ ਖੁਸ਼ਹਾਲ ਨਾ ਹੋਵੇ, ਮੈਂ ਜਿਵੇਂ ਤੁਹਾਨੂੰ ਅੱਗੇ ਕਿਹਾ, ਠੀਕ ਹੈ ਨਾ ਜੀ, ਖੁਸ਼ਹਾਲ ਹੋਣ ਤੋਂ ਰੋਕ ਦਿਓ।
ਕੱਲ੍ਹ ਹੀ ਗੱਲ ਹੋਈ ਸੀ ਬਿਲਕੁਲ ਇਸ ਜੀ।
ਦੂਸਰਾ ਕਿ ਇੱਥੇ ਦੇ ਆਪਣੇ ਜਿਹੜੇ ਇਹਨਾਂ ਦੇ ਹਾਲਾਤ ਨੇ ਉਹ ਫਿਰਕੂ ਹੋ ਜਾਣ, ਦੰਗੇ ਫਸਾਦ ਹੋ ਜਾਣ, ਆਪੇ ਕੌਮਾਂਤਰੀ ਪੱਧਰ ਤੇ ਵੀ ਬਦਨਾਮੀ ਆ ਤੇ ਨਾਲੇ ਆਪਸ ਦੇ ਵਿੱਚ ਉਲਝੇ ਰਹਿਣਗੇ।
ਹੂੰ ਜੀ। ਹੂੰ
ਤੇ ਇਸ ਤਰ੍ਹਾਂ ਜੇ ਆਪਾਂ ਦੇਖ ਰਹੇ ਹਾਂ, ਜੇ ਪੰਜਾਬ ਦੇ ਸ਼ਹਿਰ ਇੰਨੇ ਨਿਸ਼ਾਨੇ ਤੇ ਲੈ ਰਹੇ ਆ, ਬਾਰਡਰ ਤਾਂ ਬਹੁਤ ਲੰਮਾ ਹੈ ਨਾ ਇੰਡੀਆ ਦਾ, ਕਸ਼ਮੀਰ ਵੀ ਆ, ਵਿੱਚ ਰਾਜਸਥਾਨ ਆ ਗਿਆ, ਫਿਰ ਇਸ ਤੋਂ ਇਲਾਵਾ ਗੁਜਰਾਤ ਦਾ ਇੱਕ ਹਿੱਸਾ ਆ ਗਿਆ, ਬਾਰਡਰ ਤੇ ਬਹੁਤ ਲੰਬਾ ਹੈ।
ਹੂੰ ਜੀ।
ਤਾਂ ਮੇਰੇ ਖਿਆਲ ਦੇ ਨਾਲ ਉਹਦੇ ਦੋ ਕਾਰਨ ਹੋ ਸਕਦੇ। ਇੱਕ ਤੇ ਇਹ ਹੈ ਕਿ ਆਪਣੀ ਜਿਹੜੀ ਵਸੋਂ ਹੈ ਬਹੁਤ ਸੰਘਣੀ ਹੈ ਮੁਕਾਬਲਤਨ।
ਹੂੰ
ਹੁਣ ਜੇ ਤੁਸੀਂ ਰਾਜਸਥਾਨ ਦਾ ਦੇਖੋਗੇ ਜਾਂ ਗੁਜਰਾਤ ਦਾ ਬਾਰਡਰ ਦੇਖੋਗੇ ਤਾਂ ਉਹਨਾਂ ਦੇ ਮੁਕਾਬਲੇ ਸਾਡੀ ਵਸੋਂ ਬਿਲਕੁਲ, ਸਾਡੀ ਤੇ ਵਸੋਂ ਕਹਿ ਲਓ ਕਿ ਢਾਣੀਆਂ 'ਚ ਉਹਨਾਂ ਦੇ ਬਿਲਕੁਲ ਬਾਰਡਰ ਤੇ ਰਹਿੰਦੀ ਹੈ।
ਹਾਂ ਬਿਲਕੁਲ। ਹੂੰ ਜੁੜੇ ਹੋਏ। ਜੀ ਜੀ ਹੁਣ ਤੇ ਮਤਲਬ ਪਿੰਡ ਤੋਂ ਪਿੰਡ ਵਾਲੀ ਦੂਰੀ ਵਾਲਾ ਕੁਝ ਪਤਾ ਹੀ ਨਹੀਂ ਲੱਗਦਾ, ਜੁੜ ਗਏ ਨੇ।
ਆਹ ਮਮਦੋਟ ਵਾਲੇ ਪਿੰਡ ਤੁਸੀਂ ਦੇਖੋਗੇ ਤਾਂ ਬਿਲਕੁਲ ਉਹ ਤੇ ਜ਼ੀਰੋ ਲਾਈਨ ਦੇ ਉੱਤੇ ਵਸੇ ਨੇ।
ਹੂੰ ਜੀ।
ਸੋ ਇਸ ਵਾਸਤੇ ਹੋ ਸਕਦਾ ਕਿ ਇੱਕ ਤੇ ਸਟ੍ਰੈਟਜੀਕਲੀ ਇਹ ਕਿ ਨੁਕਸਾਨ ਜ਼ਿਆਦਾ ਕੀਤਾ ਜਾਵੇ। ਹੁਣ ਤੇ ਨੁਕਸਾਨ ਸਿਵਿਲੀਅਨ ਦੇ ਕਰ ਰਹੇ ਨੇ ਨਾ।
ਹਾਂ ਬਿਲਕੁਲ।
ਉਧਰੋਂ ਵੀ ਜੇ ਆਪਾਂ ਦੇਖੀਏ, ਜਿਹੜਾ ਉਹਨਾਂ ਨੇ ਐਲ ਓ ਸੀ ਤੇ ਇਸ ਵੇਲੇ ਆ ਬਿਲਕੁਲ ਟੈਗ ਖੋਲ੍ਹ ਲਿਆ ਕਹਿ ਲਓ, ਫਰੰਟ ਖੋਲ੍ਹਿਆ ਕਹਿ ਲਓ, ਤਾਂ ਉਹਦੇ ਵਿੱਚ ਹੁਣ ਤੱਕ ਚੌਦਾਂ ਪੰਦਰਾਂ ਸਿਵਿਲੀਅਨ ਸਮੇਤ ਚਾਰ ਪੰਜ ਸਿੱਖਾਂ ਦੇ ਮਾਰੇ ਜਾ ਚੁੱਕੇ, ਉਹਦੀ ਪੁਸ਼ਟੀ ਹੋ ਚੁੱਕੀ ਹੈ।
ਜੀ। ਅਟੈਕ ਕੀਤਾ। ਹੂੰ ਜੀ ਮਾਰੇ ਜਾ ਚੁੱਕੇ। ਹੂੰ
ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਉਹਨਾਂ ਦਾ ਇਹ ਨਿਸ਼ਾਨਾ ਹੋ ਸਕਦਾ ਹੈ ਕਿ ਭਾਈ ਇਹਨਾਂ ਦਾ ਵੱਧ ਤੋਂ ਵੱਧ ਨੁਕਸਾਨ ਕਰੋ।
ਹੂੰ।
ਹੁਣ ਨੁਕਸਾਨ ਕਰਨ ਪਿੱਛੇ ਵੀ ਫਾਇਦਾ ਕਿਉਂ? ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਹੌਲੀ ਹੌਲੀ ਇਹ ਚੀਜ਼ਾਂ ਠੀਕ ਹੋਣਗੀਆਂ, ਯਕਦਮ ਨਹੀਂ।
ਹੂੰ।
ਦੋਵਾਂ ਪਾਸਿਆਂ ਦੀ ਮੁਲਕ, ਦੋ ਮੁਲਕਾਂ ਦੀ ਜਿਹੜੀ ਆਵਾਮ ਆ, ਹੁਣ ਖੁਸ਼ ਹੋਣਾ ਸਟਾਰਟ ਹੋ ਗਈ ਆ। ਉਹ ਆਪਣੇ ਆਪ ਨੂੰ ਵਡਿਆ ਰਹੇ ਆ ਕਿ ਅਸੀਂ ਜਿੱਤ ਗਏ ਤੇ ਉਹ ਖੁਸ਼ ਨੇ ਕਿ ਅਸੀਂ ਜਿੱਤ ਗਏ।
ਹੂੰ, ਬੇਸ਼ੱਕ।
ਅਸੀਂ ਵੱਧ ਮਾਰਤੇ, ਉਹਨਾਂ ਕਹਿਣਾ ਅਸੀਂ ਵੱਧ ਮਾਰ ਦਿੱਤੇ, ਉਹਨਾਂ ਕਹਿਣਾ ਅਸੀਂ ਵੱਧ ਨੁਕਸਾਨ ਕਰ ਦਿੱਤਾ, ਉਹਨਾਂ ਕਹਿਣਾ ਅਸੀਂ ਵੱਧ ਨੁਕਸਾਨ ਕਰ ਦਿੱਤਾ, ਬਸ ਠੀਕ ਆ।
ਹੂੰ।
ਹੁਣ ਅੰਤ ਦੇ ਵਿੱਚ ਆਈ ਆ ਸਭ, ਠੀਕ ਹੈ ਨਾ ਜੀ?
ਇਹੋ ਹੁੰਦਾ ਬਿਲਕੁਲ। ਹੂੰ।
ਜੇ ਆਪਾਂ ਦੇਖੀਏ ਤਾਂ ਇੱਕ ਤੇ ਇਹ ਕਾਰਨ ਰਹਿੰਦਾ ਕਿ ਬਈ ਕਿੰਨੇ, ਹੁਣ ਇਹ ਦੋਸ਼ ਜਾਂ ਬੇਦੋਸ਼ ਦੀ ਤੇ ਗੱਲ ਹੀ ਹੈ ਨਹੀਂ ਨਾ।
ਜੀ।
ਜਦੋਂ ਲਾਸ਼ਾਂ ਦੇ ਨੰਬਰਾਂ ਨੂੰ ਤੁਸੀਂ ਕਾਮਯਾਬੀ ਦਾ ਪ੍ਰਤੀਕ ਬਣਾ ਲਓਗੇ ਸਾਹਿਬ, ਤੇ ਫਿਰ ਕਿਹੜੇ ਉੱਥੇ ਆਧਾਰ ਕਾਰਡ ਵੇਖੇ ਜਾਣੇ ਆ, ਕਿਹੜੇ ਕੋਈ ਬੇਦੋਸ਼ੀਆਂ ਦੇ ਪਾਸਪੋਰਟ ਵੇਖੇ ਜਾਣੇ ਆ ਸਾਹਿਬ?
ਹੂੰ। ਜੀ। ਹੂੰ, ਬਿਲਕੁਲ। ਉੱਥੇ ਦੇ ਬੱਚੇ, ਬਜ਼ੁਰਗ, ਔਰਤਾਂ ਸਭ ਬਰਾਬਰ ਹੋ ਜਾਂਦੇ ਨੇ।
ਇੱਥੇ ਲਾਸ਼ਾਂ ਦੀ ਗਿਣਤੀ ਦੇ ਆਧਾਰ ਤੇ ਆਪਣਾ ਪ੍ਰਾਈਡ ਜਿਹੜਾ ਹੈ ਨਾ, ਉਹ ਵੱਡਾ ਕੀਤਾ ਜਾਂਦਾ ਹੈ, ਸਵੈਮਾਨ ਵੱਡਾ ਕੀਤਾ ਜਾਂਦਾ ਹੈ।
ਹੂੰ, ਬੇਸ਼ੱਕ ਇਹੀ ਗੱਲ ਹੈ।
ਤਾਂ ਦੂਜਾ ਇਹ ਹੋ ਸਕਦਾ ਹੈ, ਕਿਉਂਕਿ ਇਸ ਗੱਲ ਤੋਂ ਕੱਲ ਵੀ ਇੱਥੇ ਥੋੜੀ ਬਹਿਸ ਚੱਲੀ ਸੀਗੀ ਕਿ ਪਾਕਿਸਤਾਨ ਸਿੱਖਾਂ ਦੇ ਵਿੱਚ ਜਿਹੜਾ ਇੱਕ ਹਿੱਸਾ ਹੈ ਅਲੈਦਗੀ ਦਾ ਜੋ ਹਾਮੀਦਾਰ ਆ, ਉਹਨਾਂ ਨੂੰ ਹਮੇਸ਼ਾ ਕਹਿ ਲਓ ਕਿਤੇ ਨਾ ਕਿਤੇ ਕਿ ਬਈ ਮੱਦੇਨਜ਼ਰ ਰੱਖ ਕੇ ਆਪਣੀ ਰਣਨੀਤੀ ਬਣਾਉਂਦਾ ਹੈ ਕਿ ਜੇ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਫਰਜ਼ ਕਰੋ ਜਿਵੇਂ ਅੰਮ੍ਰਿਤਸਰ, ਵੈਸੇ ਤੇ ਮੇਰੇ ਖਿਆਲ ਦੇ ਨਾਲ ਉਹ ਅੰਮ੍ਰਿਤਸਰ ਸ਼ਹਿਰ ਤੋਂ ਬਾਹਰ ਹੀ ਡਿੱਗਿਆ ਜਿੰਨਾ ਵੀ ਬਰੂਦ ਆ, ਮਿਜ਼ਾਈਲਾਂ ਨੇ, ਰਾਕਟ ਲਾਂਚਰ ਆ, ਕੀ ਆ ਮੈਨੂੰ ਨਹੀਂ ਪਤਾ, ਉਹ ਤੇ ਪੁਸ਼ਟੀ ਕੋਈ ਡਿਫੈਂਸ ਦਾ ਐਕਸਪਰਟ ਕਰ ਸਕਦਾ ਜੀ।
ਹੂੰ। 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 ਜੀ। ਹੂੰ ਹੂੰ। ਜੀ। ਜੀ। ਉਹਦੇ ਜਿਹੜੇ ਵੀ ਟੁਕੜੇ ਵਗੈਰਾ ਡਿੱਗੇ ਨੇ। ਹੂੰ।
ਬਿਲਕੁਲ। ਤੇ ਫਰਜ਼ ਕਰੋ ਮੰਨ ਲਓ ਕਿ ਜੇ ਅੰਮ੍ਰਿਤਸਰ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਉੱਥੇ ਫਿਰ ਇੱਕ ਸੈਂਟੀਮੈਂਟ ਇਸ ਤਰ੍ਹਾਂ ਦਾ ਉੱਭਰੇ ਕਿ ਪਹਿਲਾਂ ਉੱਥੇ ਪੁੰਛ ਦੇ ਵਿੱਚ ਗੁਰਦੁਆਰਾ ਉਹ ਨਿਸ਼ਾਨੇ ਤੇ ਆ ਗਿਆ, ਫਿਰ ਇਹ ਆ ਗਿਆ।
ਹੂੰ। ਨਿਸ਼ਾਨੇ ਤੇ ਆ ਗਿਆ ਬਿਲਕੁਲ। ਹੂੰ।
ਅੰਮ੍ਰਿਤਸਰ ਤੇ ਸ਼ਹਿਰ ਹੀ ਸਾਰਾ ਤੁਹਾਨੂੰ ਪਤਾ ਨਾ ਅਕਾਦਤ ਨਾਲ ਜੁੜ ਜਾਂਦਾ ਹੈ, ਉੱਥੇ ਸ਼ਰਧਾ ਨਾਲ ਜੁੜ ਜਾਂਦਾ ਹੈ ਕਿ ਭਾਈ ਇਹ ਚੀਜ਼ ਸ਼ਾਇਦ ਇੱਕ ਕਹਿ ਲਓ ਕਿ ਫਰਕ ਦੇ ਰੂਪ ਚ ਉੱਭਰ ਪਵੇ ਕਿ ਭਾਈ ਤੁਹਾਡੇ ਕਰਕੇ ਸਾਡਾ ਇੱਥੋਂ ਦਾ ਨੁਕਸਾਨ ਹੋਇਆ।
ਜੀ। ਬਿਲਕੁਲ। ਹੂੰ। ਹੂੰ।
ਇਹ ਰਣਨੀਤੀਆਂ ਰਹਿੰਦੀਆਂ ਨੇ ਹਮੇਸ਼ਾ।
ਜੀ।
ਪਰ ਇਹ ਸਾਫ਼ ਆ ਕਿ ਇਹ ਜਿਹੜੀ ਤੁਸੀਂ ਕੱਲ ਗੱਲ ਦੇਖੀ ਆ ਕਿ ਭਾਈ ਅੰਮ੍ਰਿਤਸਰ ਦੇ ਵਿੱਚ ਰਾਤ ਨੂੰ ਧਮਾਕਾ ਹੋਇਆ, ਧਮਾਕਾ ਹੋਇਆ, ਧਮਾਕਾ ਹੋਇਆ, ਤੇ ਸਵੇਰ ਨੂੰ ਇੱਕ ਉਹਨਾਂ ਦੇ ਪੁਲਿਸ ਅਫਸਰ ਭੁੱਲਰ ਸਾਹਿਬ ਦੀ ਤੇ ਆਦਤ ਆ, ਉਹ ਕਹਿ ਦਿੰਦੇ ਕਿੱਥੇ ਹੋਇਆ, ਕੀ ਹੋਇਆ, ਮੈਨੂੰ ਤਾਂ ਪਤਾ ਨਹੀਂ।
ਹੂੰ। ਹੂੰ।
ਫਿਰ ਬਾਅਦ ਚ ਪੁਸ਼ਟੀ ਹੋ ਜਾਂਦੀ ਹੈ। ਤਾਂ ਗੱਲ ਇਹ ਹੈ ਕਿ ਇੱਕ ਮਿਜ਼ਾਈਲ ਬਾਰੇ ਤੇ ਆਪਾਂ ਸੁਣਿਆ ਕਿ ਡਿਫਿਊਜ਼ ਵੀ ਨਹੀਂ ਸੀ ਹੋਈ, ਉਹ ਕਿੱਦਾਂ ਡਿੱਗ ਪਈ, ਇਹ ਵੀ ਇੱਕ ਵੱਡਾ ਸਵਾਲ ਹੈ।
ਹੂੰ। ਜੀ।
ਬਾਕੀ ਮੇਰੇ ਖਿਆਲ ਦੇ ਨਾਲ ਇੰਡੀਆ ਨੇ ਆਪਣਾ ਜਿਹੜਾ ਡਿਫੈਂਸ ਸਿਸਟਮ ਹੈ, ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਨਾ, ਰਸ਼ੀਆ ਦੇ ਨਾਲ ਇਹਨਾਂ ਦੀ ਇੱਕ ਡੀਲ ਹੋਈ ਸੀ ਸ਼ਾਇਦ ਐਸ ਚਾਰ ਸੌ ਦੀ।
ਹੂੰ।
ਅਮਰੀਕਾ ਨੇ ਰੁਕਾਉਣ ਵਾਸਤੇ ਬਹੁਤ ਜ਼ੋਰ ਲਾਇਆ ਸੀਗਾ, ਬਹੁਤ ਜ਼ੋਰ ਲਾਇਆ ਸੀਗਾ।
ਜੀ।
ਉਹ ਬਹੁਤ ਵੱਡੀ ਡੀਲ ਆ ਉਹ, ਗੂਗਲ ਕਰ ਲੈਣਾ ਤੁਸੀਂ, ਬਹੁਤ ਵੱਡੀ ਡੀਲ ਆ, ਮੇਰੇ ਖਿਆਲ ਦੇ ਨਾਲ ਕਈ ਸੌ ਬਿਲੀਅਨਸ ਚ ਹੋਏਗੀ ਉਹ, ਮੋਟਾ ਅੰਦਾਜ਼ਾ ਲਾਈਏ।
ਜੀ। ਹੂੰ।
ਉਹ ਸ਼ਾਇਦ ਹੁਣ ਇਹਨਾਂ ਨੂੰ ਬੈਟਰੀਆਂ ਮਿਲ ਗਈਆਂ ਨੇ। ਜਦੋਂ ਚਾਈਨਾ ਦੇ ਨਾਲ ਇਹਨਾਂ ਦਾ ਪੂਰਾ ਪੰਗਾ ਚੱਲ ਰਿਹਾ ਸੀ ਡੋਕਲਾਮ ਵਾਲੀ ਜਗ੍ਹਾ, ਨਹੀਂ ਇੱਧਰ ਲੇਹ ਲਦਾਖ ਵਾਲੀ ਜਗ੍ਹਾ, ਠੀਕ ਹੈ ਨਾ ਜੀ।
ਹੂੰ। ਜੀ।
ਸੋ ਉਸ ਵੇਲੇ ਤੁਹਾਨੂੰ ਸ਼ਾਇਦ ਯਾਦ ਹੋਏਗਾ ਕਿ ਐਸ ਚਾਰ ਸੌ ਦੀ ਇੱਕ ਕਿ ਦੋ, ਉਹਨੂੰ ਬੈਟਰੀ ਬੋਲਦੇ, ਟਰੱਕ 'ਚ ਹੁੰਦਾ ਉਹ ਸਿਸਟਮ। ਤੁਸੀਂ ਨਾ ਕਿਤੇ YouTube ਕਰਨਾ ਜਾਂ Google ਕਰਨਾ, ਮੈਂ ਕਿਹੜਾ ਵੈਸੇ ਡਿਫੈਂਸ ਦਾ ਐਕਸਪਰਟ ਹਾਂ, ਕਿਉਂਕਿ ਜਦੋਂ ਇਹ ਡੀਲ ਹੋ ਰਹੀ ਸੀਗੀ ਨਾ, ਅਮਰੀਕਾ ਨੇ ਬੜੀ ਅੜਚਨ ਡਾਈ, ਉਸ ਵੇਲੇ ਅਸੀਂ ਖਬਰਾਂ ਖਬਰਾਂ ਕਰਦੇ ਹੁੰਦੇ ਸੀਗੇ।
ਹੂੰ। ਜੀ। ਹੂੰ।
ਤੇ ਉਹ ਉਸ ਤੋਂ ਬਾਅਦ ਇਜ਼ਰਾਈਲ ਦੇ ਕੋਲ ਵੀ ਇਸ ਤਰ੍ਹਾਂ ਦਾ ਸਿਸਟਮ ਹੈਗਾ, ਡੋਮ ਉਹਨਾਂ ਦੇ ਕੋਲ ਤੇ ਹੈਗਾ ਹੀ ਆ ਨਾ।
ਹੂੰ।
ਤਾਂ ਇਹ ਇੱਕ ਇਸ ਤਰ੍ਹਾਂ ਦਾ ਡਿਫੈਂਸ ਸਿਸਟਮ ਹੈ ਜਿਹੜਾ ਉਦੋਂ ਚਾਈਨਾ ਦੇ ਬਾਰਡਰ ਤੇ ਇੱਧਰ ਲੇਹ ਲਦਾਖ ਵਾਲੀ ਸਾਈਡ ਭੇਜਿਆ ਗਿਆ ਸੀ।
ਹੂੰ।
ਉਦੋਂ ਬੈਟਰੀਆਂ ਇਹਨਾਂ ਕੋਲ ਥੋੜੀਆਂ ਸੀ, ਹੁਣ ਦੱਸਦੇ ਕਿ ਬੈਟਰੀਆਂ ਜਿਹੜੀਆਂ ਤਾਦਾਦ ਵੀ ਉਹਨਾਂ ਦੀ ਅੱਛੀ ਖਾਸੀ ਆ।
ਜੀ। ਹੂੰ।
ਤੇ ਇਹ ਕੱਲ ਲੱਗਿਆ ਸੀ ਪਤਾ, ਸ਼ਾਇਦ ਇਸੇ ਕਰਕੇ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਸੀਗਾ ਕਿ ਇਹ ਜਿਹੜੀਆਂ ਮੀਟਿੰਗਾਂ ਦਾ ਦੌਰ ਚੱਲ ਰਿਹਾ ਨਾ, ਐਵੇਂ ਨਹੀਂ ਚੱਲ ਰਿਹਾ, ਉਹ ਇਸੇ ਚੱਕਰ 'ਚ ਹੀ ਸੀਗਾ ਕਿ ਭਾਈ ਜਵਾਬੀ ਹਮਲਾ ਹੋਣਾ ਹੈ, ਉਹਨੂੰ ਨਾਕਾਮ ਕਰਨ ਲਈ ਕੀ ਕੁਝ ਹੋਵੇ, ਬੈਟਰੀਆਂ ਕਿੱਥੇ ਲਾਈਆਂ ਜਾਣ, ਸਾਰਾ ਕੁਝ ਦੇਖਿਆ ਜਾਂਦਾ ਨਾ, ਕੋਈ ਮਾਰ ਵੀ ਦੇਖੀ ਜਾਊਗੀ, ਉਹਦਾ ਅਸਰ ਵੀ ਦੇਖਿਆ ਜਾਊਗਾ ਨਾ ਕਿ ਕਿੰਨੀ ਦੂਰ ਤੱਕ ਉਹ ਅਸਰ ਰੱਖਦੀ ਹੈ।
ਜੀ। ਹੂੰ। ਜੀ। ਉਹਨੂੰ ਬਿਲਕੁਲ। ਹੂੰ। ਅਸਰ ਵੀ ਦੇਖੀ ਜਾਊ। ਹੂੰ।
ਤਾਂ ਇਹ ਚੀਜ਼ਾਂ ਨੇ ਕਿ ਉਹ ਹੁਣ ਪਤਾ ਨਹੀਂ, ਕਿਉਂਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਯਕਦਮ ਬੁੱਝਣੀਆਂ ਬਹੁਤ ਔਖੀਆਂ ਕਿ ਕਿਹੜਾ ਡਿਫੈਂਸ ਸਿਸਟਮ ਐਕਟਿਵ ਸੀਗਾ, ਕਿਹੜਾ ਸਿਸਟਮ ਫੇਲ ਕਰ ਗਿਆ, ਕਿਉਂਕਿ ਹੁਣ ਇੰਡੀਅਨ ਦਾਅਵਾ ਤੇ ਇਹ ਵੀ ਹੈ ਨਾ ਕਿ ਅਸੀਂ ਲਾਹੌਰ ਦਾ ਜਿਹੜਾ ਇਹਨਾਂ ਦਾ ਡਿਫੈਂਸ ਸਿਸਟਮ ਆ ਉਹ ਤਬਾਹ ਕਰਤਾ।
ਹੂੰ। ਜੀ। ਹੂੰ।
ਇਹ ਇਹ ਵੀ ਦਾਅਵਾ ਆ ਰਿਹਾ ਨਾ, ਇਹ ਵੀ ਦਾਅਵਾ ਆ ਰਿਹਾ ਅਧਿਕਾਰਤ ਪੁਸ਼ਟੀ ਦੇ ਨਾਲ ਬਿਲਕੁਲ।
ਇਹ ਵੀ ਦਾਅਵਾ ਆ ਰਿਹਾ ਬਿਲਕੁਲ, ਪਰ ਹੁਣ ਉਹਦੀ ਪੁਸ਼ਟੀ ਕਦੋਂ ਹੁੰਦੀ ਹੈ? ਜੀ। ਜੀ।
ਸੋ ਦਾਅਵੇ ਬਹੁਤ ਤਕੜੇ ਆ ਰਹੇ ਨੇ ਜੀ।
ਹੂੰ।
ਜਹਾਜ਼ਾਂ ਦਾ ਦਾਅਵਾ ਉਧਰੋਂ ਆਇਆ ਕਿ ਪੰਜ ਜਹਾਜ਼ ਡੇਗੇ ਨੇ, ਪਰ ਅੱਜ ਤੁਸੀਂ ਟ੍ਰਿਬਿਊਨ ਨੂੰ ਦੇਖੋ, ਜਿਹੜੀ ਕੱਲ ਆਪਾਂ ਗੱਲ, ਕਿਉਂਕਿ ਕੱਲ ਜਿਸ ਵੇਲੇ ਆਪਾਂ ਪ੍ਰੋਗਰਾਮ ਕੀਤਾ ਬਹੁਤ ਸਾਰੇ ਲੋਕ ਡਰ ਰਹੇ ਸੀਗੇ ਬਠਿੰਡੇ ਵਾਲੀ ਗੱਲ ਕਰਨ ਤੋਂ, ਮਾਫ ਕਰਨਾ, ਜਦ ਗੱਲਾਂ ਖੁੱਲੀਆਂ, ਠੀਕ ਹੈ, ਜਿੰਨੀ ਕੋ ਆਪਣੇ ਕੋਲ ਜਾਣਕਾਰੀ ਸੀਗੀ ਉਹ ਆਪਾਂ ਪੇਸ਼ ਕੀਤੀ।
ਜੀ। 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 ਗੱਲ ਹੋਈ ਨਹੀਂ ਸੀ ਬਿਲਕੁਲ। ਹੂੰ। ਹੂੰ।
ਉਸ ਤੋਂ ਬਾਅਦ ਹੋਰ ਬਹੁਤ ਕੁਝ ਆ ਗਿਆ ਮੇਰੇ ਕੋਲ ਵੀ, ਕੁਝ ਸੀਸੀਟੀਵੀ ਵਗੈਰਾ ਦੇ ਵਿਜ਼ੂਅਲ ਜਿਹੜੇ ਸੀ, ਜਿਹੜੇ ਕਿ ਆਪਾਂ ਜਨਤਕ ਨਹੀਂ ਕਰ ਸਕਦੇ, ਪਹੁੰਚੇ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਤੁਸੀਂ ਦੇਖੋ ਪੰਜਾਬੀ ਟ੍ਰਿਬਿਊਨ ਨੇ ਉਸ ਨੂੰ ਜੰਗੀ ਜਹਾਜ਼ ਲਿਖਿਆ।
ਹੂੰ।
ਮੈਂ ਤੁਹਾਨੂੰ ਆਹੀ ਗੱਲ ਕਹਿੰਦਾ ਸੀਗਾ ਕਿ ਯਕਦਮ ਸਾਰੇ ਸਵਾਲਾਂ ਦਾ ਜਵਾਬ ਇਹੋ ਜਿਹੀ ਹਾਲਤ 'ਚ ਨਾ ਉਹ ਜੇ ਤੁਸੀਂ ਉਮੀਦ ਕਰੋ, ਬਿਲਕੁਲ ਉਮੀਦ ਬੇਮਾਇਨੇ ਆ।
ਆਉਂਦਾ ਹੀ ਨਹੀਂ ਜੀ। ਹੂੰ।
ਹੌਲੀ ਹੌਲੀ ਛਣ ਛਣ ਕੇ, ਪੁਣ ਪੁਣ ਕੇ ਜਾਣਕਾਰੀਆਂ ਨਿਕਲਦੀਆਂ, ਹੌਲੀ ਹੌਲੀ ਪਤਾ ਲੱਗੂਗਾ ਕਿ ਕਿਹਦਾ ਕਿਹੜਾ ਸਿਸਟਮ ਜਿਹੜਾ ਕਾਮਯਾਬ ਰਿਹਾ, ਕਿਹੜਾ ਸਿਸਟਮ ਜਿਹੜਾ ਉਹ ਫੇਲ ਕਰ ਗਿਆ, ਕਿਹੜਾ ਕਿੱਥੇ ਮਾਤ ਖਾ ਗਿਆ।
ਹੂੰ। ਜੀ।
ਇਹ ਜੰਗੀ ਜਹਾਜ਼ ਦੀ ਅੱਜ ਟ੍ਰਿਬਿਊਨ ਨੇ ਪੁਸ਼ਟੀ ਕਰ ਦਿੱਤੀ ਹੈ ਲਗਭਗ ਕਿ ਪਾਇਲਟ ਬਚ ਗਿਆ।
ਹੂੰ।
ਉਹਦੀ ਪੁਸ਼ਟੀ ਕੀਤੀ ਹੈ ਬਰਕੰਦੀ ਪਿੰਡ ਦੇ ਸਰਪੰਚ ਨੇ।
ਜੀ।
ਇਹਨਾਂ ਨੇ ਅੱਜ ਉਸ ਨੂੰ ਜੰਗੀ ਜਹਾਜ਼ ਹੀ ਲਿਖਿਆ ਹੈ।
ਹੂੰ, ਬਿਲਕੁਲ ਬਿਲਕੁਲ, ਬਹੁਤ ਸਾਰੀਆਂ ਗੱਲਾਂ ਹੌਲੀ ਹੌਲੀ ਸਾਹਮਣੇ ਆਉਣੀਆਂ। ਅਜੇ ਵੀ ਤਾਂ ਆਪਾਂ ਕਹੀਏ ਵੀ ਸਾਰਾ ਕੁਝ ਸਾਹਮਣੇ ਆ ਗਿਆ, ਇਹ ਵੀ ਤਾਂ ਅਜੇ ਪੋਸੀਬਲ ਨਹੀਂ ਹੈ।
ਜੀ ਜੀ।